ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀ ਸਾਥੀਓ, ਤੁਹਾਡਾ ਸਭ ਦਾ ਸਵਾਗਤ ਹੈ ਦਾ ਪੰਜਾਬ ਵਿਕਟਰੀ ਪਲੇਟਫਾਰਮ ਤੇ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪੋਲਿਟੀ ਦਾ ਲੈਕਚਰ ਸਟਾਰਟ ਕੀਤਾ ਹੋਇਆ ਹੈ। ਪੋਲਿਟੀ ਦਾ ਜੋ ਪਹਿਲਾ ਲੈਕਚਰ ਆਪਾਂ ਕਰ ਚੁੱਕੇ ਹਾਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਉਹ ਪਹਿਲਾ ਲੈਕਚਰ ਨਹੀਂ ਲਾਇਆ, ਪਹਿਲਾ ਲੈਕਚਰ ਜਾ ਕੇ ਦਾ ਪੰਜਾਬ ਵਿਕਟਰੀ ਪਲੇਟਫਾਰਮ ਤੇ ਜਾ ਜਾ ਕੇ YouTube ਤੇ ਭਰ ਕੇ ਉਹ ਕੀ ਆ ਪਹਿਲਾ ਲੈਕਚਰ ਲਾ ਸਕਦੇ ਆ। ਤੇ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਲੈਕਚਰ ਨੂੰ ਸਟਾਰਟ ਕਰਾਂਗੇ। ਜੋ ਆਪਾਂ ਪਹਿਲੇ ਲੈਕਚਰ ਦੇ ਵਿੱਚ ਕੀਤਾ ਸੀ, ਉਹਦੀ ਆਪਾਂ ਥੋੜੀ ਜਿਹੀ ਕੁਇਕ ਰਿਵੀਜ਼ਨ ਲਾਵਾਂਗੇ ਕਿ ਆਪਾਂ ਪਹਿਲੇ ਲੈਕਚਰ ਦੇ ਵਿੱਚ ਕੀ ਕੀਤਾ ਸੀ। ਆਪਾਂ ਸਟਾਰਟ ਕੀਤੀ ਹੋਈ ਹੈ ਪੋਲਿਟੀ, ਜਿਹਨੂੰ ਬੋਲਦੇ ਹਾਂ ਆਪਾਂ ਰਾਜਨੀਤੀ। ਰਾਜਨੀਤੀ ਦੇ ਆਪਾਂ ਮੁੱਖ ਤਿੰਨ ਅੰਗ ਕੀਤੇ ਸੀ, ਲੈਜਿਸਲੇਚਰ, ਐਗਜ਼ੀਕਿਊਟਿਵ ਐਂਡ ਜੁਡੀਸ਼ਰੀ। ਇਹ ਤਿੰਨੇ ਅੰਗ ਆਪਾਂ ਤਿੰਨੇ ਅੰਗਾਂ ਬਾਰੇ ਆਪਾਂ ਜਾਣਿਆ ਸੀ, ਜਿਸ ਨੂੰ ਬੋਲਦੇ ਹਾਂ ਵਿਧਾਨ ਪਾਲਿਕਾ। ਜਿਸਨੇ ਕੱਲ ਦਾ ਲੈਕਚਰ ਨਹੀਂ ਲਗਾਇਆ, ਉਹ ਪਹਿਲਾਂ ਜਾ ਕੇ ਕੱਲ ਦਾ ਲੈਕਚਰ ਜ਼ਰੂਰ ਲਗਾਵੇ ਤਾਂ ਕਿ ਉਹਨੂੰ ਅੱਜ ਦਾ ਲੈਕਚਰ ਚੰਗੀ ਤਰ੍ਹਾਂ ਸਮਝ ਆ ਸਕੇ। ਜੋ ਆਪਾਂ ਤਿੰਨਾਂ ਜੋ ਪਾਰਟ ਨੇ ਆਪਣੇ ਪੋਲਿਟੀ ਦੇ, ਇਹਨਾਂ ਬਾਰੇ ਗੱਲ ਕੀਤੀ ਸੀ ਕਿ ਇਹ ਤਿੰਨੇ ਅੰਗ ਨੇ ਜੋ ਆਪਣੇ ਭਾਰਤ ਦੇਸ਼ ਨੂੰ ਚਲਾ ਰਹੇ ਆ, ਤੇ ਇਹਨਾਂ ਤਿੰਨਾਂ ਅੰਗਾਂ ਨੂੰ ਕੌਣ ਚਲਾ ਰਿਹਾ ਸੀਗਾ, ਆਪਾਂ ਗੱਲ ਕੀਤੀ ਸੀ ਉਹ ਆਪਣਾ ਕਨਸਟੀਟਿਊਸ਼ਨ। ਕਨਸਟੀਟਿਊਸ਼ਨ ਇਹਨਾਂ ਤਿੰਨਾਂ ਅੰਗਾਂ ਨੂੰ ਚਲਾ ਰਿਹਾ, ਜੋ ਆਪਣੇ ਲੈਜਿਸਲੇਚਰ, ਐਗਜ਼ੀਕਿਊਟਿਵ ਐਂਡ ਜੁਡੀਸ਼ਰੀ ਆ। ਠੀਕ ਹੈ। ਫਿਰ ਆਪਾਂ ਗੱਲ ਕੀਤੀ ਸੀ ਕਨਸਟੀਟਿਊਸ਼ਨ ਦੇ ਇਤਿਹਾਸ ਦੇ ਬਾਰੇ ਕਿ ਇਸ ਦਾ ਇਤਿਹਾਸ ਕਿਸ ਤਰ੍ਹਾਂ ਕੀ ਆ। ਪਹਿਲਾਂ ਜੋ ਬ੍ਰਿਟਿਸ਼ ਲੋਕ ਸੀ, ਅੰਗਰੇਜ਼ੀ ਲੋਕ ਸੀ, ਆਪਣੇ ਦੇਸ਼ ਦੇ ਵਿੱਚ ਆਏ, ਉਹਨਾਂ ਨੇ ਕੀ ਆ ਆਪਣਾ ਰੂਲ, ਆਪਣਾ ਕਾਨੂੰਨ ਆਪਣੇ ਤੇ ਚਲਾਇਆ। ਆਪਣੇ ਭਾਰਤੀ ਲੋਕਾਂ ਤੇ ਕੀ ਆਪਣਾ ਕਾਨੂੰਨ ਉਹ ਚਲਾਉਂਦੇ ਸੀ। ਤੇ ਆਪਣੇ ਇੱਕ ਉੱਨੀ ਸੌ ਚੌਂਤੀ ਦੇ ਵਿੱਚ ਇੱਕ ਬੰਦਾ ਆਇਆ ਐਮ ਐਨ ਰਾਏ, ਐਮ ਐਨ ਰਾਏ। ਉਹਨੇ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਆ ਆਈਡੀਆ ਦਿੱਤਾ। ਕੀ ਆਈਡੀਆ ਦਿੱਤਾ ਕਿ ਜੋ ਆਪਣੇ ਦੇਸ਼ ਦੇ ਲੋਕ ਆਪਣਾ ਸੰਵਿਧਾਨ ਆਪ ਬਣਾਉਣ, ਜੋ ਸੰਵਿਧਾਨਿਕ ਸਭਾ ਹੋਵੇ, ਸੰਵਿਧਾਨ ਨੂੰ ਬਣਾਉਣ ਵਾਲੀ ਸਭਾ ਹੋਵੇ, ਉਹਦੇ ਸਾਰੇ ਮੈਂਬਰ ਨੇ ਜੋ ਭਾਰਤ ਦੇ ਹੀ ਹੋਣ। ਤਾਂ ਉਸਦੇ ਲਈ ਜੋ ਬ੍ਰਿਟਿਸ਼ ਸਰਕਾਰ ਸੀ, ਉਹਨੇ ਆਪਣੀ ਜੋ ਇਹ ਡਿਮਾਂਡ ਸੀ ਉਹ ਮੰਨ ਲਈ ਸੀ। ਤਾਂ ਉੱਨੀ ਸੌ ਤੇ ਛਿਆਲੀ ਦੇ ਵਿੱਚ ਆਪਣੇ ਕੋਲੇ ਕੈਬਨਿਟ ਮਿਸ਼ਨ ਪਲਾਨ ਆਉਂਦਾ। ਉੱਨੀ ਸੌ ਛਿਆਲੀ ਦੇ ਵਿੱਚ ਕੀ ਆਉਂਦਾ? ਕੈਬਨਿਟ ਮਿਸ਼ਨ ਪਲਾਨ ਆਉਂਦਾ। ਕੈਬਨਿਟ ਕਮਿਸ਼ਨ ਪਲਾਨ ਹੁੰਦਾ, ਜੋ ਆਪਾਂ ਕੱਲ੍ਹ ਦੇ ਲੈਕਚਰ ਦੇ ਵਿੱਚ ਕੀਤਾ ਸੀ। ਥੋੜੀ ਕੁਇਕ ਰਿਵੀਜ਼ਨ ਲਾਵਾਂਗੇ ਉਸਦੀ। ਉਸ ਦੇ ਵਿੱਚ ਆਪਣੇ ਕੋਲ ਤਿੰਨ ਬੰਦੇ ਆਏ ਸੀ, ਜਿਸ ਨੂੰ ਆਪਾਂ ਟ੍ਰਿਕ ਤਿਆਰ ਕੀਤਾ ਸੀ ਪਾਸ ਤੋਂ, Pethick Lawrence, Pethick Lawrence, A V Alexander. ਇਹ ਮੈਂ ਨਹੀਂ ਲਿਖੂੰਗਾ, ਤੁਸੀਂ ਲਿਖੋਗੇ ਜਿਨ੍ਹਾਂ ਨੇ ਕੱਲ੍ਹ ਦੀ ਕਲਾਸ ਲਈ ਸੀ ਇਸ ਦਾ ਨਾਮ ਵੀ, ਠੀਕ ਹੈ। ਜੋ ਤਿੰਨ ਬੰਦੇ ਆਏ ਸੀ, ਇਹਨਾਂ ਨੇ ਕੀਤਾ ਆਪਣੇ ਕੋਲੇ ਕੀ ਹੈ, ਕਨਸਟੀਟਿਊਸ਼ਨ ਅਸੈਂਬਲੀ ਬਣਾਈ ਸੀ, ਕਨਸਟੀਟਿਊਐਂਟ। ਇਹਨਾਂ ਤਿੰਨੇ ਬੰਦੇ ਆਏ, ਤਿੰਨੇ ਬੰਦਿਆਂ ਨੇ ਕੀ ਬਣਾਇਆ? Constituent assembly. British ਸਰਕਾਰ ਨੇ ਕਿ ਆਪਣੇ ਕੋਲ ਤਿੰਨ ਬੰਦੇ ਭੇਜੇ ਸੀਗੇ, ਪੈਥਿਕ ਲਾਰੈਂਸ, ਏ ਵੀ ਅਲੈਗਜ਼ੈਂਡਰ ਤੇ ਸਰ ਸਟੈਨਫੋਰਡ ਕ੍ਰਿਪਸ, ਠੀਕ ਹੈ। ਤਾਂ ਤਿੰਨਾਂ ਬੰਦਿਆਂ ਨੇ ਆ ਕੇ ਕੀ ਕੀਤਾ? ਕੰਸਟੀਟਿਊਐਂਟ ਅਸੈਂਬਲੀ ਬਣਾਈ, ਕੰਸਟੀਟਿਊਐਂਟ ਅਸੈਂਬਲੀ ਬਣਾਈ। ਤੇ ਆਪਾਂ ਕੱਲ੍ਹ ਕੀਤਾ ਸੀ ਵੀ ਉਸ ਅਸੈਂਬਲੀ ਦੇ ਵਿੱਚ ਅਸੈਂਬਲੀ ਦੇ ਵਿੱਚ ਕਿੰਨੇ ਮੈਂਬਰ ਸੀ ਜੋ ਚੁਣੇ ਗਏ? ਉਹ ਸੀ ਤਿੰਨ ਸੌ ਦੇ ਉਨਾਨਵੇਂ ਮੈਂਬਰ। ਤੇ ਆਪਾਂ ਦੇਖਿਆ ਸੀ, ਦੇਖ ਲਿਆ ਸੀ ਕੱਲ੍ਹ ਦੀ ਕਲਾਸ ਦੇ ਵਿੱਚ ਕਿ ਤਿੰਨ ਸੌ ਉਨਾਨਵੇਂ ਮੈਂਬਰ ਕਿਵੇਂ ਕਿਵੇਂ ਚੁਣੇ ਗਏ ਸੀ, ਦੋ ਸੌ ਬਾਨਵੇਂ ਕਿਹੜੇ ਸੀ, ਤਰਾਨਵੇਂ ਕਿਹੜੇ ਸੀ ਤੇ ਜੋ ਆਪਣੇ ਪਿੱਛੇ ਰਹਿ ਗਏ ਸੀ ਚਾਰ ਕਿਹੜੇ ਸੀਗੇ ਉਹ, ਠੀਕ ਹੈ। ਚਾਰ ਚੀਫ ਕਮਿਸ਼ਨਰ ਦੇ ਸੀਗੇ, ਸਟੇਟ ਸੀ, ਚੀਫ ਕਮਿਸ਼ਨਰ ਸਟੇਟ। ਤਾਂ ਆਪਾਂ ਅੱਜ ਇਸ ਤੋਂ ਸੰਵਿਧਾਨਿਕ ਸਭਾ ਦੇ ਚੁਣਾਵ ਬਾਰੇ ਗੱਲ ਕਰਾਂਗੇ। ਜੋ ਐਗਜ਼ਾਮੀਨਰ ਆ, ਹੁਣ ਉਹ ਸਿੱਧੇ ਕੁਐਸਚਨ ਕੀ ਆ ਪੁੱਟ ਕਰਨੇ ਬੰਦ ਕਰ ਦਿੱਤੇ ਆ। ਤਾਂ ਆਪਾਂ ਉਸੇ ਹਿਸਾਬ ਨਾਲ ਕੀ ਆ ਕਲਾਸ ਨੂੰ ਆਪਣੇ ਨੂੰ ਲਗਾਵਾਂਗੇ ਜਿਸ ਹਿਸਾਬ ਨਾਲ ਜੋ ਆਪਣਾ ਐਗਜ਼ਾਮੀਨਰ ਆ ਕੁਐਸਚਨ ਪੁੱਟ ਕਰ ਰਿਹਾ, ਤੇ ਇੱਕ ਇੱਕ ਚੀਜ਼ ਦੇ ਵੱਲ ਆਪਾਂ ਧਿਆਨ ਦੇਵਾਂਗੇ। ਤੁਸੀਂ ਵੀ ਕੀ ਕਰਨਾ, ਜੋ ਵੀ ਲੈਕਚਰ ਲਗਾਇਆ ਜਾਂਦਾ, ਪਹਿਲਾ ਲੈਕਚਰ ਹੋ ਗਿਆ, ਉਸ ਦੇ ਕੀ ਹੈ, ਜਿਸਨੇ ਜਿਸਨੇ ਵੀ ਪੇਪਰ ਦੇਣਾ, ਜਿਸਨੇ ਆਪਣਾ ਐਗਜ਼ਾਮ ਕਰੈਕ ਕਰਨਾ, ਉਹ ਨਾਲ ਨਾਲ ਆਪਣੇ ਨੋਟਸ ਜ਼ਰੂਰ ਬਣਾਵੇ। ਨੋਟਸ ਬਣਾਉਣੇ ਕੀ ਆ ਬਹੁਤ ਜ਼ਰੂਰੀ ਆ। ਤਾਂ ਆਪਾਂ ਜੋ ਕੱਲ੍ਹ ਦੇ ਵਿੱਚ ਆਪਾਂ ਇਹ ਦੇਖਿਆ ਸੀ ਕਿ ਜੋ ਤਿੰਨ ਸੌ ਉਨਾਨਵੇਂ ਮੈਂਬਰ ਸੀ, ਉਹਨਾਂ ਨੂੰ ਚੁਣਿਆ ਗਿਆ ਸੀ। ਕਿੱਦਾਂ ਚੁਣਿਆ ਗਿਆ ਸੀ? ਦੋ ਸੌ ਬਾਨਵੇਂ ਜੋ ਬ੍ਰਿਟਿਸ਼ ਸਟੇਟ ਦੇ ਵਿੱਚੋਂ ਸੀ, ਜੋ ਤਰਾਨਵੇਂ ਸੀ ਉਹ ਦੇਸੀ ਰਿਆਸਤਾਂ ਦੇ ਸੀ, ਪ੍ਰਿੰਸਲੀ ਸਟੇਟ ਦੇ ਸੀ, ਦੇਸੀ ਰਿਆਸਤਾਂ ਸੀ। ਤਰਾਨਵੇਂ ਚਾਰ ਸੀ ਜੋ ਚੀਫ ਕਮਿਸ਼ਨਰ ਸਟੇਟ ਸੀਗੀਆਂ ਉਹਦੇ ਵਿੱਚ ਸੀ।
ਇਹ ਆਪਾਂ ਕੱਲ੍ਹ ਦੀ ਕਲਾਸ 'ਚ ਇਹਨਾਂ ਦੇਖਿਆ ਸੀ। ਇਸ ਤੋਂ ਅੱਜ ਅੱਜ ਦੀ ਕਲਾਸ ਦੇ ਵਿੱਚ ਆਪਾਂ ਦੇਖਾਂਗੇ ਕਿ ਇਹਨਾਂ ਦੇ ਚੁਣਾਵ ਦੇ ਬਾਰੇ, ਕਿ ਕੰਸਟੀਟਿਊਂਟ ਅਸੈਂਬਲੀ ਜੋ ਸੰਵਿਧਾਨ ਸਭਾ ਸੀ, ਆਪਣੇ ਸੰਵਿਧਾਨ ਨੂੰ, ਜੋ ਆਪਣਾ ਸਾਰੇ ਦੇਸ਼ ਦਾ ਸੰਵਿਧਾਨ ਆ, ਜਿਸ ਨੂੰ ਬਣਾਉਣ ਵਾਲੀ ਜੋ ਲੋਕ ਸੀ, ਉਹਨਾਂ ਨੂੰ ਕਿਸ ਤਰ੍ਹਾਂ ਚੁਣਿਆ ਗਿਆ, ਉਹਦੇ ਵਿੱਚ ਕਿਹੜੇ ਕਿਹੜੇ ਕਮਿਊਨਿਟੀ ਦੇ, ਕਿਹੜੀ ਕਿਹੜੀ ਪਾਰਟੀ ਦੇ ਬੰਦੇ ਸ਼ਾਮਲ ਸੀ ਤੇ ਕਿੰਨੇ ਕਿੰਨੇ ਬੰਦੇ ਸ਼ਾਮਲ ਸੀਗੇ, ਉਹ ਚੀਜ਼ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਰਾਂਗੇ। ਤੇ ਕਿੰਨੀਆਂ ਮੀਟਿੰਗਾਂ ਹੋਈਆਂ, ਕਿਹੜੀ ਮੀਟਿੰਗ ਦੇ ਵਿੱਚ ਕੀ ਹੋਇਆ, ਉਹ ਸਾਰਾ ਕੁਝ ਆਪਾਂ ਕਰਦੇ ਹਾਂ। ਆਪਾਂ ਦੇਖਦੇ ਹਾਂ ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ, ਉਹ ਇਸ ਤਰ੍ਹਾਂ ਚੁਣੇ ਗਏ। ਤੇ ਆਪਾਂ ਇਸ ਨੂੰ ਕੀ ਆ, ਚੰਗੀ ਤਰ੍ਹਾਂ ਨੋਟਸ ਬਣਾ ਕੇ, ਤਾਂ ਕਿ ਜਦੋਂ ਤੁਹਾਡੇ ਯਾਦ ਕਰਨੇ ਹੋਣ, ਪੇਪਰ ਆਵੇ ਉਸ ਸਮੇਂ ਕੀ ਤੁਹਾਨੂੰ ਕੀ ਆ ਕੋਈ ਦਿੱਕਤ ਨਾ ਹੋਵੇ, ਉਸ ਤਰ੍ਹਾਂ ਇਹਨੂੰ ਕਰਾਂਗੇ। ਤਾਂ ਆਪਾਂ ਹੁਣ ਦੇਖਦੇ ਹਾਂ ਕਿ ਜੋ ਤਿੰਨ ਸੌ ਉਨਾਨਵੇਂ ਮੈਂਬਰ ਦੇ ਵਿੱਚੋਂ ਪ੍ਰੀਵੀਅਸ ਈਅਰ ਪੇਪਰ ਦੇਖਦੇ ਹਾਂ ਤਾਂ ਉਹਦੇ ਵਿੱਚ ਕੁਐਸਚਨ ਆਇਆ ਸੀਗਾ ਕਿ ਕਿੰਨੇ ਮੈਂਬਰਾਂ ਤੇ ਚੁਣਾਵ ਹੋਇਆ ਸੀ। ਤਾਂ ਮੋਸਟਲੀ ਬੱਚੇ ਕੀ ਕਰਦੇ ਆ, ਉਹਨਾਂ ਨੂੰ ਪੜ੍ਹਿਆ ਹੁੰਦਾ ਸਿਰਫ ਇੰਨਾ, ਮੋਸਟਲੀ ਬੱਚੇ ਇੰਨਾ ਹੀ ਪੜ੍ਹਦੇ ਆ ਕਿ ਤਿੰਨ ਸੌ ਉਨਾਨਵੇਂ ਮੈਂਬਰ ਸੀ ਔਰ ਦੋ ਸੌ ਬਾਨਵੇਂ ਮੈਂਬਰ ਬ੍ਰਿਟਿਸ਼ ਸਟੇਟ ਦੇ, ਤਿਰਾਨਵੇਂ ਤੋਂ ਤਰਾਨਵੇਂ ਮੈਂਬਰ ਦੇਸ਼ੀ ਰਿਆਸਤਾਂ ਦੇ, ਚਾਰ ਕੀ ਸੀ ਚੀਫ ਕਮਿਸ਼ਨਰ ਦੇ ਸੀਗੇ, ਜਿਹੜੇ ਤੁਹਾਨੂੰ ਕੱਲ੍ਹ A B C D trick ਨਾਲ ਆਪਾਂ ਯਾਦ ਕੀਤੇ ਸੀ। A ਤੇ ਅਜਮੇਰ, B ਤੇ ਬਲੋਚਿਸਤਾਨ, ਠੀਕ ਹੈ, C ਤੇ ਕੁਰਗ, D ਤੇ ਦਿੱਲੀ। ਇਹ ਆਪਾਂ ਕੱਲ੍ਹ ਯਾਦ ਕਰ ਲਏ ਸੀ। ਤੁਸੀਂ ਕੀ ਇਹਨਾਂ ਨੂੰ ਦੋ ਤਿੰਨ ਵਾਰ ਲਿਖ ਕੇ ਦੇਖ ਲੈਣਾ, ਤੁਹਾਡੇ ਵੀ ਯਾਦ ਹੋ ਜਾਣਗੇ। ਤਾਂ ਬੱਚੇ ਇੱਥੋਂ ਤੱਕ ਯਾਦ ਕਰ ਲੈਂਦੇ ਆ, ਜੋ ਅਗਲਾ ਇਤਿਹਾਸ ਆ, ਜੋ ਅਗਲਾ ਸੰਵਿਧਾਨ ਸਭਾ ਦਾ ਚੁਣਾਵ ਆ, ਉਹਦੇ ਬਾਰੇ ਨਹੀਂ ਪੜ੍ਹਦੇ। ਤੇ ਐਗਜ਼ਾਮੀਨਰ ਕੀ ਹੈ, ਕੁਐਸਚਨ ਹੀ ਉੱਥੋਂ ਪੁੱਟ ਕਰਦਾ। ਜਿੱਥੋਂ ਬੱਚਿਆਂ ਦੀ ਸੋਚ ਖਤਮ ਹੋ ਜਾਂਦੀ ਹੈ, ਐਗਜ਼ਾਮੀਨਰ ਦੀ ਸੋਚ ਉੱਥੋਂ ਕੀ ਆ ਸ਼ੁਰੂ ਹੁੰਦੀ ਹੈ। ਤਾਂ ਆਪਾਂ ਇਸ ਚੀਜ਼ ਨੂੰ ਕੀ ਆ ਹੁਣ ਪੜਾਂਗੇ। ਆਪਾਂ ਦੇਖਦੇ ਹਾਂ distribution of seats, distribution of seats according to their parties। ਠੀਕ ਹੈ, ਇਹ ਆਪਾਂ ਇਤਿਹਾਸ ਦੇ ਵਿੱਚ ਇੱਕ ਪੁਆਇੰਟ ਚੱਕਿਆ ਵੀ ਇਹ ਆਪਾਂ ਅਲੱਗ-ਅਲੱਗ ਪੁਆਇੰਟ ਕਰਾਂਗੇ। ਇਸ ਨੂੰ ਅਲੱਗ ਯਾਦ ਕਰਨਾ, ਠੀਕ ਹੈ, ਉਲਝਣਾ ਨਹੀਂ ਹੈਗਾ। ਇਸ ਨੂੰ ਆਪਾਂ ਅਲੱਗ ਯਾਦ ਕਰਾਂਗੇ, ਅਲੱਗ ਰੱਖ ਕੇ ਸਾਰੀਆਂ ਚੀਜ਼ਾਂ ਆਪਾਂ ਇਕੱਠੇ ਨਹੀਂ ਕਰਾਂਗੇ। ਇਹਨੂੰ ਅਲੱਗ, ਇਸ ਨੂੰ ਅਲੱਗ ਤੇ ਇੱਕ ਹੋਰ ਆਊਗੀ ਚੀਜ਼, ਉਸ ਨੂੰ ਅਲੱਗ ਯਾਦ ਕਰਾਂਗੇ। ਹੁਣ ਆਪਾਂ ਦੇਖਦੇ ਹਾਂ ਜੋ ਸੀਟ ਦੀ distribution according to their parties। ਇਹਨੂੰ ਆਪਾਂ ਚੰਗੀ ਤਰ੍ਹਾਂ ਨੋਟਸ ਬਣਾ ਕੇ ਲਿਖਦੇ ਹਾਂ ਕਿ ਜੋ ਸੀਟ ਸੀਗੀਆਂ ਉਹਨਾਂ ਆਪਾਂ ਨੰਬਰ ਇੱਕ ਭਾਗ ਦੇ ਵਿੱਚ ਕਿਹੜੀ ਸੀਟ ਰੱਖਾਂਗੇ, ਨੰਬਰ ਦੋ ਦੇ ਵਿੱਚ ਕਿਹੜੀ ਰੱਖਾਂਗੇ, ਨੰਬਰ ਤਿੰਨ ਦੇ ਵਿੱਚ ਕਿਹੜੀ ਰੱਖਾਂਗੇ, ਠੀਕ ਹੈ। ਨੰਬਰ ਇੱਕ ਨੰਬਰ ਇੱਕ ਦੇ ਵਿੱਚ ਆਪਾਂ ਰੱਖਾਂਗੇ I N C. I N C ਮਤਲਬ Indian National Congress, Indian National Congress, ਠੀਕ ਹੈ। ਜੋ ਇੰਡੀਅਨ ਨੈਸ਼ਨਲ ਕਾਂਗਰਸ ਆ, ਉਹਦੇ ਵਿੱਚ ਕਿੰਨੇ ਮੈਂਬਰ ਸੀ, ਉਹਦੇ ਕਿੰਨੇ ਮੈਂਬਰ ਸੀ? ਠੀਕ ਹੈ, ਉਹ ਸੀ ਦੋ ਸੌ ਤੇ ਅੱਠ ਮੈਂਬਰ, ਠੀਕ ਹੈ। ਜੋ ਆਪਣੇ ਅੱਗੇ ਆ ਜਾਂਦੇ ਮੁਸਲਿਮ ਲੀਗ, ਤੁਸੀਂ ਇੱਕ ਵਾਰ ਕੀ ਆ ਮੁਸਲਿਮ ਲੀਗ ਲਿਖ ਲੈਣੀ ਆ, ਅੱਗੇ ਤੁਹਾਨੂੰ ਕਰਾਵਾਂਗੇ ਕਿ ਕਿਹੜੀ ਪਾਰਟੀ ਕਿੱਦਾਂ ਬਣੀ, ਕਿਸ ਤਰ੍ਹਾਂ ਉਸਦਾ ਇਤਿਹਾਸ ਹੈ। ਜੋ ਮੇਨ ਕੁਐਸਚਨ ਆ, ਤੁਸੀਂ ਉਹ ਯਾਦ ਰੱਖਣਾ ਹੈ ਕਿ ਜੋ ਮੁਸਲਿਮ ਲੀਗ ਆ, ਉਸਦੇ ਕਿੰਨੇ ਮੈਂਬਰ ਸੀਗੇ ਜੋ ਆਪਣੀ ਕੰਸਟੀਟਿਊਐਂਟ ਅਸੈਂਬਲੀ, ਸੰਵਿਧਾਨਿਕ ਸਭਾ ਦੇ ਵਿੱਚ ਸੀਗੇ, ਠੀਕ ਹੈ। ਉਹ ਤਿਹੱਤਰ ਤਿਹੱਤਰ ਮੈਂਬਰ ਸੀ। ਜੋ ਆਪਣੇ ਇੰਡੀਪੈਂਡੈਂਟ ਇੰਡੀਪੈਂਡੈਂਟ ਸੀ, ਠੀਕ ਹੈ, ਐਂਡ ਅਦਰਸ, ਉਹ ਕਿੰਨੇ ਮੈਂਬਰ ਸੀ ਆਪਣੇ? ਉਹ ਸੀ ਪੰਦਰਾਂ ਮੈਂਬਰ। ਇਸ ਕਾਊਂਟਿੰਗ ਨੂੰ ਤੁਸੀਂ ਆਪਣੇ ਦਿਲ ਦਿਮਾਗ ਦੇ ਵਿੱਚ ਵਸਾ ਲੈਣਾ, ਕਿਉਂਕਿ ਇਹ ਕੁਐਸਚਨ ਤੁਹਾਨੂੰ ਅਗਲੇ ਆਉਣ ਵਾਲੇ ਪੇਪਰਾਂ ਦੇ ਵਿੱਚ ਸੌ ਪਰਸੈਂਟ ਮਿਲਣ ਵਾਲੇ ਨੇ। ਅੱਗੇ ਆਪਾਂ ਦੇਖਦੇ ਹਾਂ, ਅੱਗੇ ਆਪਾਂ ਨੰਬਰ ਤਿੰਨ ਕਰਾਂਗੇ distribution of seats, distribution of seats according to community ਜਾਂ ਰਿਲੀਜਨ ਕਮਿਊਨਿਟੀ। ਵੀ ਜੋ ਆਪਣੇ ਸੰਵਿਧਾਨਿਕ ਸਭਾ ਦੇ ਵਿੱਚ ਸੀ, ਐਗਜ਼ਾਮੀਨਰ ਪੁੱਛਦਾ ਵੀ ਮੁਸਲਿਮ ਲੋਕ ਕਿੰਨੇ ਸੀ, ਐਸਸੀ ਲੋਕ ਕਿੰਨੇ ਸੀ, ਜਨਰਲ ਕਿੰਨੇ ਸੀ, ਉਹ ਸਾਰਾ ਹੁਣ ਆਪਣੇ ਕੀ ਆ ਹਾਈ ਲੈਵਲ ਕਰਨ ਵਾਸਤੇ ਐਗਜ਼ਾਮ ਦਾ ਐਗਜ਼ਾਮ ਦਾ ਲੈਵਲ ਆਪਾਂ ਦੇਖ ਰਹੇ ਹਾਂ ਦਿਨੋਂ ਦਿਨ ਵੱਧ ਰਿਹਾ। ਕੋਈ ਵੀ ਐਗਜ਼ਾਮ ਆ, ਚਾਹੇ ਪੰਜਾਬ ਪੁਲਿਸ ਹੋਵੇ, ਠੀਕ ਹੈ, ਚਾਹੇ ਐਕਸਾਈਜ਼ ਇੰਸਪੈਕਟਰ ਹੋਵੇ, ਕੋਈ ਵੀ ਐਗਜ਼ਾਮ ਦੇਖ ਲਈਏ ਤਾਂ ਪੋਲਿਟੀ ਦਾ ਲੈਵਲ ਵੀ ਕੀ ਆ ਅਪ ਹੋ ਰਿਹਾ, ਸਾਰੇ ਐਗਜ਼ਾਮਾਂ ਦਾ ਲੈਵਲ ਅਪ ਹੋ ਰਿਹਾ। ਤਾਂ ਉਹ ਜੋ ਛੋਟੇ ਛੋਟੇ ਪੁਆਇੰਟਸ ਨੇ, ਆਪਾਂ ਸਾਰਿਆਂ ਨੂੰ ਕੀ ਆ ਨੋਟ ਕਰਦੇ ਹੋਏ ਚੱਲਾਂਗੇ। ਹੁਣ distribution of seats according to community. Community ਦੇ ਪਹਿਲਾ ਕੁਐਸਚਨ ਇੱਥੇ ਇਹੀ ਬਣਦਾ ਕਿ ਆਪਾਂ ਜਿਹੜੀਆਂ ਸੀਟ ਸੀਗੀਆਂ ਸੰਵਿਧਾਨਿਕ ਸਭਾ ਦੀਆਂ, ਉਹ ਕਿੰਨੀਆਂ ਕਮਿਊਨਿਟੀਆਂ ਦੇ ਵਿੱਚ ਡਿਸਟ੍ਰੀਬਿਊਟ ਕੀਤੀਆਂ ਗਈਆਂ ਸੀ, ਮੇਨ ਕਮਿਊਨਿਟੀਆਂ ਕਿੰਨੀਆਂ ਸੀ? ਉਹਨੂੰ ਆਪਾਂ ਉਹ ਮੇਨ ਕਮਿਊਨਿਟੀਆਂ ਸੀ ਤਿੰਨ, ਠੀਕ ਹੈ। ਇਹ ਸੀਟਾਂ ਸੀਗੀਆਂ These seats were distributed among three communities. ਠੀਕ ਹੈ, ਇਹ ਯਾਦ ਰੱਖਣਾ ਆਪਣਾ ਕਿ ਜੋ ਇਹ ਸੀਟ ਸੀਗੀਆਂ, ਉਹ ਕਿੰਨੀਆਂ ਕਮਿਊਨਿਟੀਆਂ ਦੇ ਵਿੱਚ ਵੰਡੀਆਂ ਗਈਆਂ ਸੀ? ਤਿੰਨ ਕਮਿਊਨਿਟੀਆਂ ਦੇ ਵਿੱਚ। ਤੇ ਉਹ ਕਮਿਊਨਿਟੀਆਂ ਕਿਹੜੀਆਂ ਕਿਹੜੀਆਂ ਸੀ, ਆਪਾਂ ਨੂੰ ਦੇਖ ਲਾਂਗੇ। ਥ੍ਰੀ ਕਮਿਊਨਿਟੀਆਂ ਕਿਹੜੀਆਂ ਕਿਹੜੀਆਂ ਸੀ? ਮੁਸਲਿਮ, ਸਭ ਤੋਂ ਪਹਿਲਾਂ general general Muslim and Sikhs. ਜੋ ਆਪਣੀ ਸੰਵਿਧਾਨਿਕ ਸਭਾ ਸੀ, ਉਸ ਨੂੰ ਕੀ ਆਪਾਂ ਉਹਨਾਂ ਦੇ ਸੀਟਸ ਨੂੰ ਡਿਸਟ੍ਰੀਬਿਊਟ ਕੀਤਾ ਗਿਆ ਸੀ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਨੂੰ ਅਲੱਗ-ਅਲੱਗ ਨਹੀਂ ਪੜ੍ਹਦੇ, ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੇ ਪੜ੍ਹ ਲੈਂਦੇ ਹਾਂ। ਤਿੰਨ ਸੌ ਉਣਾਨਵੇਂ ਮੈਂਬਰ ਸੀ, ਠੀਕ ਆ, ਤੇ ਉਹ ਦੋ ਸੌ ਦੇਸੀ ਰਿਆਸਤਾਂ 'ਚ ਕਿਵੇਂ ਕਿਵੇਂ ਦੋ ਸੌ ਬਾਨਵੇਂ, ਤਰਾਨਵੇਂ, ਠੀਕ ਹੈ, ਚਾਰ, ਤਾਂ ਉਸ ਤਰ੍ਹਾਂ ਕੀ ਆ ਆਪਾਂ ਉਲਝ ਜਾਂਦੇ ਹਾਂ। ਜੇ ਆਪਾਂ ਇਸ ਤਰ੍ਹਾਂ ਪੜ੍ਹਾਂਗੇ ਤਾਂ ਆਪਾਂ ਨੂੰ ਕੋਈ ਵੀ ਚੀਜ਼ ਯਾਦ ਰੱਖਣ ਦੇ ਵਿੱਚ ਔਖ ਨਹੀਂ ਹੋਊਗੀ। ਇਸ ਨੂੰ ਦੋ ਤਿੰਨ ਵਾਰ ਪੜ੍ਹ ਕੇ ਜੇ ਆਪਾਂ ਲਿਖ ਕੇ ਦੇਖ ਲਾਂਗੇ, ਠੀਕ ਹੈ। ਹੁਣ ਦੇਖਦੇ ਹਾਂ ਆਪਾਂ ਜਨਰਲ ਕਿੰਨੇ ਸੀ, ਉਹ ਸੀਗੇ ਦੋ ਸੌ ਤੇ ਤੇਰਾਂ ਮੈਂਬਰ ਜਨਰਲ ਕਮਿਊਨਿਟੀ ਦੇ। ਮੁਸਲਿਮ ਕਿੰਨੇ ਸੀ? ਉਹ ਸੀ ਉਣਾਨਵੇਂ, ਠੀਕ ਹੈ। ਜੋ ਸਿੱਖ ਸੀ ਉਹ ਕਿੰਨੇ ਸੀ? ਨੇ ਚਾਰ, ਠੀਕ ਹੈ। ਸੀ ਆਪਣੇ ਚਾਰ ਆਪਣੇ ਜੋ ਸਿੱਖ ਸੀ, ਠੀਕ ਹੈ। ਇਹ ਡਿਸਟ੍ਰੀਬਿਊਸ਼ਨ ਆਪਾਂ ਦੁਬਾਰਾ ਫਿਰ ਇੱਕ ਵਾਰੀ ਦੇਖ ਲੈਣੀ ਆ ਕਿ ਜੋ ਆਪਣੇ ਤਿੰਨ ਸੌ ਉਣਾਨਵੇਂ ਮੈਂਬਰ ਸੀ, ਠੀਕ ਹੈ, ਤਿੰਨ ਸੌ ਮੈਂ ਤਿੰਨ ਸੌ ਉਣਾਨਵੇਂ ਮੈਂਬਰ ਸੀ, ਉਹ ਜੋ ਚੁਣੇ ਗਏ ਸੀ, ਕਿੱਥੇ ਚੁਣੇ ਗਏ ਸੀ? ਦੋ ਸੌ ਬਾਨਵੇਂ, ਦੋ ਸੌ ਬਾਨਵੇਂ ਬ੍ਰਿਟਿਸ਼ ਸਟੇਟ ਦੇ ਵਿੱਚੋਂ, ਤਰਾਨਵੇਂ ਪ੍ਰਿੰਸਲੀ ਸਟੇਟ ਦੇ ਵਿੱਚੋਂ, ਚਾਰ ਚੀਫ ਕਮਿਸ਼ਨਰ ਦੇ। ਜੇ ਆਪਾਂ ਡਿਸਟ੍ਰੀਬਿਊਸ਼ਨ ਦੇਖੀਏ ਉਹਨਾਂ ਦੇ ਪਾਰਟੀ ਵੀ ਕਿਹੜੀ ਕਿਹੜੀ ਪਾਰਟੀ 'ਚ ਕਿੰਨੇ ਬੰਦੇ ਸੀਗੇ, ਤਾਂ ਇੰਡੀਅਨ ਨੈਸ਼ਨਲ ਕਾਂਗਰਸ ਦੋ ਸੌ ਅੱਠ ਸੀ, ਮੁਸਲਿਮ ਲੀਗ ਦੇ ਵਿੱਚ ਕਿੰਨੇ ਸੀ? ਤਿਹੱਤਰ ਬੰਦੇ ਸੀ, ਇੰਡੀਪੈਂਡੈਂਟ ਕਿੰਨੇ ਸੀ ਆਪਣੇ? ਪੰਦਰਾਂ, ਠੀਕ ਹੈ। ਔਰ distribution of seats according to community, ਹੁਣ ਐਗਜ਼ਾਮ ਆਪਾਂ ਸਿੱਧਾ ਕੀ ਦੇਖ ਲੈਂਦੇ ਆ? ਕੰਸਟੀਟਿਊਐਂਟ ਅਸੈਂਬਲੀ, ਠੀਕ ਹੈ। ਐਗਜ਼ਾਮ ਦੇ ਵਿੱਚ ਬੱਚਾ ਕੀ ਕਰਦਾ? ਸਿੱਧਾ ਦੇਖਦਾ, ਕੰਸਟੀਟਿਊਐਂਟ ਅਸੈਂਬਲੀ ਦੇਖਦਾ, ਉਹ ਇਹ ਨਹੀਂ ਦੇਖਦਾ ਅਗਲਾ ਪੁਆਇੰਟ ਕੀ ਹੈ ਜਾਂ ਅਗਲਾ ਪਾਰਟ ਕੁਐਸਚਨ ਦਾ ਕੀ ਪਾਇਆ ਹੋਇਆ, ਠੀਕ ਹੈ, ਬੱਚਾ ਉਹ 'ਤੇ ਧਿਆਨ ਨਹੀਂ ਦਿੰਦਾ। ਉੱਥੇ ਹੀ ਫਿਰ ਕੀ ਆ, ਜੋ ਨੰਬਰ ਕੱਟੇ ਜਾਂਦੇ। ਕੋਈ ਵੀ ਸਬਜੈਕਟ ਆ, ਠੀਕ ਆ, ਕੋਈ ਵੀ ਵਿਸ਼ਾ ਹੈ, ਉਸ ਨੂੰ ਕੀ ਆ, ਐਗਜ਼ਾਮੀਨਰ ਆ ਜੋ ਕਾਮਨ ਕੁਐਸਚਨ, ਜੋ ਸਟਾਰਟਿੰਗ ਆ ਕਾਮਨ ਕੁਐਸਚਨ ਤੋਂ ਕਰੂਗਾ, ਜੋ ਹਰੇਕ ਨੂੰ ਪਤਾ ਹੋਊਗਾ, ਪਰ ਜੋ ਜਿਹੜਾ ਐਂਡ ਹੋਊਗਾ ਉਹ ਐਂਡ ਐਦਾਂ ਹੀ ਕਰੂਗਾ ਜਿੱਦਾਂ ਕਿ ਉਹਨੇ ਜਿੱਦਾਂ ਕਿ ਉਹਨੇ ਪੁੱਛ ਲਿਆ ਕਿ Constitution Assembly ਦੇ ਕਿੰਨੇ ਮੈਂਬਰਸ, ਜੇ ਬੱਚੇ ਨੇ ਲਿਖ ਲਿਆ ਕਿੰਨੇ ਮੈਂਬਰ, ਉਹਨੇ ਨਾਲ ਦੀ ਨਾਲ ਆਪਸ਼ਨ ਪਿਆ ਹੋਊ ਦੋ ਤਿੰਨ ਸੌ ਉਨਾਨਵੇਂ, ਉਹਨੇ ਲਾ ਦੇਣਾ। ਪਰ ਉਹਨੇ ਅੱਗੇ ਕੁਐਸਚਨ ਪੁੱਛਣਾ ਪੁੱਛਣਾ ਵੀ ਕਿੰਨੇ ਮੈਂਬਰ ਸੀ ਸੀ ਜਿਨ੍ਹਾਂ ਦੀ ਕੀ ਆ ਡਿਸਟ੍ਰੀਬਿਊਸ਼ਨ ਕੀਤੀ ਗਈ, ਵੀ ਉਹ ਮੁਸਲਿਮ ਲੀਗ ਦੇ ਵਿੱਚੋਂ ਸੀਗੇ। ਮੁਸਲਿਮ ਲੀਗ ਦੇ ਵਿੱਚੋਂ ਕਿੰਨੇ ਸੀਗੇ? ਤਿਹੱਤਰ, ਠੀਕ ਆ। ਤਾਂ ਆਪਾਂ ਇਹ ਤਿੰਨੇ ਜੋ ਕੀਤੇ ਆ, ਡਿਸਟ੍ਰੀਬਿਊਸ਼ਨ ਕੀਤੇ ਆ ਸੀਟਾਂ ਦੀਆਂ, ਉਹ ਆਪਾਂ ਯਾਦ ਰੱਖਣੀ ਚੰਗੀ ਤਰ੍ਹਾਂ, ਜਨਰਲ ਦੇ ਵਿੱਚੋਂ ਕਿੰਨੇ ਸੀ, ਮੁਸਲਿਮ ਦੇ ਵਿੱਚੋਂ ਕਿੰਨੇ ਸੀ, ਠੀਕ ਹੈ। ਤੇ ਹੁਣ ਇੱਕ ਫੈਕਟ ਦੋ ਤਿੰਨ ਹੋਰ ਕਰਾਂਗੇ ਕਿ schedule caste schedule schedule caste ਦੇ ਵਿੱਚ ਆਪਣੇ ਕਿੰਨੇ ਲੋਕ ਸੀ ਜੋ ਆਪਣੇ ਸੰਵਿਧਾਨਿਕ ਸਭਾ ਦੇ ਵਿੱਚ, ਜੋ ਸੰਵਿਧਾਨ ਬਣਾਉਣ ਸਭਾ ਦੇ ਵਿੱਚ ਕਿੰਨੇ ਸੀ ਸ਼ਡਿਊਲ ਕਾਸਟ? ਉਹ ਸੀ ਤੇਤੀ, ਠੀਕ ਹੈ। ਤੇ ਕਿੰਨੀਆਂ ਮਹਿਲਾਵਾਂ ਸੀ, ਵੂਮਨ ਕਿੰਨੀਆਂ ਸੀ? ਵੂਮਨ ਇਨ ਕੰਸਟੀਟਿਊਐਂਟ ਅਸੈਂਬਲੀ ਕਿੰਨੀਆਂ ਸੀ ਉਹ? ਪੰਦਰਾਂ। ਅਨੁਸੂਚਿਤ ਜਾਤੀਆਂ ਕਿੰਨੀਆਂ ਸੀ? ਸ਼ਡਿਊਲ ਕਾਸਟ ਪੰਜਾਬੀ ਦੇ ਵਿੱਚ ਬੋਲਦੇ ਹਾਂ ਅਨੁਸੂਚਿਤ ਜਾਤੀਆਂ, ਠੀਕ ਹੈ, ਉਹ ਕਿੰਨੀਆਂ ਸੀ ਆਪਣੀਆਂ? ਤੇਤੀ। ਜੋ ਮਹਿਲਾਵਾਂ ਸੀ ਉਹ ਸੀ ਪੰਦਰਾਂ, ਠੀਕ ਹੈ। ਇਹਨਾਂ ਕੀ ਚੀਜ਼ ਆਪਾਂ ਯਾਦ ਰੱਖਣੀ ਹੈ। ਇਸ ਤੋਂ ਇਸ ਤਰ੍ਹਾਂ ਕੀ ਆ, ਆਪਣੇ ਜੋ ਸੰਵਿਧਾਨਿਕ ਸਭਾ ਦਾ ਉਹ ਚੁਣਾਵ ਇਸ ਤਰ੍ਹਾਂ ਹੁੰਦੇ ਆ, ਇਹਨਾਂ ਨੇ ਡਿਸਟ੍ਰੀਬਿਊਸ਼ਨ ਆਫ ਸੀਟਸ ਹੁੰਦੀ ਆ, ਉਹ ਇੱਦਾਂ ਇੱਦਾਂ ਹੁੰਦੀ ਆ। ਇਹ ਫੈਕਟ ਸਾਰੇ ਆਪਾਂ ਯਾਦ ਰੱਖਣੇ ਆ। ਅੱਗੇ ਆਪਾਂ ਕਰਦੇ ਹਾਂ ਜੋ ਇਹਨਾਂ ਦਾ ਚੁਣਾਵ ਸੀ, ਚੁਣਾਵ ਜੋ ਆਪਾਂ ਦੇਖਦੇ ਕੈਬਨਿਟ ਮਿਸ਼ਨ ਪਲਾਨ ਜੁਲਾਈ ਤੇ ਉੱਨੀ ਸੌ ਛਿਆਲੀ ਦੇ ਵਿੱਚ ਆ ਗਿਆ ਸੀ। ਇਸ ਤੋਂ ਬਾਅਦ ਇਹਨਾਂ ਦਾ ਚੁਣਾਵ ਜੁਲਾਈ ਅਗਸਤ ਵਿੱਚ ਇਹਨਾਂ ਦਾ ਚੁਣਾਵ ਖਤਮ ਹੋ ਜਾਂਦਾ। ਚੁਣਾਵ ਚੁਣਾਵ ਖਤਮ ਜੁਲਾਈ ਸ਼ੁਰੂ ਹੁੰਦਾ, ਜੁਲਾਈ ਤੇ ਅਗਸਤ ਦੇ ਵਿੱਚ ਸ਼ੁਰੂ ਹੋ ਜਾਂਦਾ ਤੇ ਕੁਛ ਕੁ ਇੱਕ ਨਵੰਬਰ ਉੱਨੀ ਸੌ ਛਿਆਲੀ ਦੇ ਵਿੱਚ ਇਹਨਾਂ ਸਾਰਾ ਪ੍ਰੋਸੈਸ ਕੰਪਲੀਟ ਹੁੰਦਾ, ਜਿਹੜਾ ਚੁਣਾਵ ਦਾ ਪ੍ਰੋਸੈਸ ਆ। ਲਿਖ ਹੀ ਲਓ ਇਹਨੂੰ ਉਸਨੂੰ ਵੀ, ਇੱਕ ਨਵੰਬਰ ਉੱਨੀ ਸੌ ਛਿਆਲੀ ਨੂੰ ਕੀ ਆ, ਜੋ ਇਹਨਾਂ ਦਾ ਪ੍ਰੋਸੈਸ ਆ ਉਹ ਕੀ ਹੋ ਜਾਂਦਾ, ਐਂਡ ਹੋ ਜਾਂਦਾ।
ਕਿਹਦਾ ਐਂਡ ਹੋ ਜਾਂਦਾ? ਜੋ ਆਪਣੀ ਸੰਵਿਧਾਨਿਕ ਸਭਾ ਹੈਗੀ, ਕੰਸਟੀਟਿਊਐਂਟ ਅਸੈਂਬਲੀ ਆ, ਕੰਸਟੀਟਿਊਐਂਟ ਅਸੈਂਬਲੀ। ਕੰਸਟੀਟਿਊਐਂਟ ਅਸੈਂਬਲੀ ਦੇ ਜੋ ਚੁਣਾਵ ਤਿੰਨ ਸੌ ਉਨਾਨਵੇਂ ਮੈਂਬਰ ਦਾ ਉਹ ਕੀ ਆ, ਤਿੰਨ ਸੌ ਉਨਾਨਵੇਂ ਉਨਾਨਵੇਂ ਮੈਂਬਰ ਕੀ ਆ ਚੁਣ ਲਏ ਜਾਂਦੇ ਆ। ਇੱਕ ਨਵੰਬਰ ਇਹਨਾਂ ਦਾ ਪ੍ਰੋਸੈਸ ਆ ਕੰਪਲੀਟ ਹੋ ਜਾਂਦਾ। ਕਿਹਦਾ ਪ੍ਰੋਸੈਸ? ਇਹਨਾਂ ਦੇ ਚੁਣਾਵ ਦਾ। ਇਸ ਤੋਂ ਬਾਅਦ ਇਹਨਾਂ ਦੇ ਸ਼ੁਰੂ ਹੁੰਦੀਆਂ ਮੀਟਿੰਗਾਂ। ਉਹ ਜੋ ਮੀਟਿੰਗਾਂ ਨੇ ਉਹ ਸ਼ੁਰੂ ਹੁੰਦੀਆਂ ਨੇ ਨੌਂ ਦਸੰਬਰ ਉੱਨੀ ਸੌ ਛਿਆਲੀ ਤੋਂ, ਜਿਸ ਦੇ ਵਿੱਚ ਕਿ ਉਹਨਾਂ ਨੌਂ ਦਸੰਬਰ ਉੱਨੀ ਸੌ ਛਿਆਲੀ, ਗਿਆਰਾਂ ਦਸੰਬਰ ਉੱਨੀ ਸੌ ਛਿਆਲੀ, ਠੀਕ ਹੈ, ਤੇ ਤੇਰਾਂ ਦਸੰਬਰ ਉੱਨੀ ਸੌ ਛਿਆਲੀ। ਨੌਂ ਦਸੰਬਰ ਨੂੰ ਕੀ ਹੁੰਦਾ? ਜੋ ਆਪਣੇ ਸਚਿਦਾਨੰਦ ਸਿਨਹਾ ਜੀ ਆ, ਉਹ ਅਸਥਾਈ, ਜਿਹਨੂੰ ਆਪਾਂ ਇੰਟਰਿਮ ਇੰਗਲਿਸ਼ ਦੇ ਵਿੱਚ ਬੋਲ ਦਿੰਦੇ ਆ, ਪ੍ਰੈਜ਼ੀਡੈਂਟ ਚੁਣੇ ਜਾਂਦੇ ਆ ਫਰੈਂਚਾਈਜ਼ ਪ੍ਰੈਕਟਿਸ ਤੇ। ਤੇ ਜੋ ਆਪਣਾ ਅਗਲਾ ਲੈਕਚਰ ਆ ਉਹ ਇਹਨਾਂ ਦੀ ਮੀਟਿੰਗਾਂ ਤੇ ਹੀ ਕਰਾਂਗੇ ਆਪਾਂ, ਵੀ ਜੋ ਨੌਂ ਦਸੰਬਰ ਨੂੰ ਕੀ ਕਿਹੜੀ ਮੀਟਿੰਗ ਹੋਈ, ਉਹਦੇ ਵਿੱਚ ਕੀ ਹੋਇਆ, ਗਿਆਰਾਂ ਦਸੰਬਰ ਨੂੰ ਕੀ ਆ, ਜੋ ਆਪਣੇ ਡਾਕਟਰ ਰਜਿੰਦਰ ਪ੍ਰਸਾਦ ਜੀ ਨੂੰ ਕੀ ਆ ਜੋ ਕੰਸਟੀਟਿਊਐਂਟ ਅਸੈਂਬਲੀ ਦਾ, ਸੰਵਿਧਾਨਿਕ ਸਭਾ ਦਾ ਪ੍ਰੈਜ਼ੀਡੈਂਟ ਚੁਣਿਆ ਜਾਂਦਾ। ਤੇਰਾਂ ਦਸੰਬਰ ਨੂੰ ਕੀ ਹੁੰਦਾ? ਆਬਜੈਕਟਿਵ ਰੈਜ਼ੋਲੂਸ਼ਨ ਪਾਸ ਕੀਤਾ ਜਾਂਦਾ, ਠੀਕ ਹੈ। ਉਹ ਸਾਰਾ ਕੁਝ ਕੀ ਆਪਾਂ ਅਗਲੇ ਲੈਕਚਰ 'ਚ ਕਰਾਂਗੇ। ਜੇ ਤੁਹਾਨੂੰ ਇਹ ਲੈਕਚਰ ਵਧੀਆ ਲੱਗਿਆ, ਸਮਝ ਆਇਆ, ਤਾਂ ਇਸਨੂੰ ਲਾਈਕ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਜੋ ਆਪਣੇ ਐਮ ਐਨ ਰਾਏ ਸੀ ਉਹਦਾ ਪੂਰਾ ਨਾਮ ਕੀ ਸੀ, ਜੋ ਆਪਾਂ ਕੱਲ੍ਹ ਦੇ ਲੈਕਚਰ ਦੇ ਵਿੱਚ ਕੀਤਾ ਸੀ। ਧੰਨਵਾਦ।